ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ, ਇੱਥੇ ਵਿਕਰੀ ਆਸੇ ਪਾਸੋਂ ਹੁੰਦੇ ਆ। ਬੜੀਆਂ ਸੋਹਣੀਆਂ ਤੇ ਸ਼ੌਕੀਨ ਝੋਟੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਈਆਂ। ਤੇ ਅੱਜ ਵੀ ਦੋਸਤੋ ਬਹੁਤ ਕਮਾਲ ਦੇ ਦੋ ਨਗ ਤੁਹਾਨੂੰ ਦਿਖਾਊਂਗਾ। ਇੱਕ ਤਾਂ ਮੰਨ ਕੇ ਚੱਲੋ ਵੀ ਨੀਲੀ ਰਾਵੀ ਨਸਲ ਦੀ ਪਿਓਰ ਝੋਟੀ ਤੁਹਾਨੂੰ ਦਿਖਾਊਂਗਾ, ਇਸ ਤੋਂ ਇਲਾਵਾ ਇੱਕ ਮੁਰ੍ਹਾ ਨਸਲ ਦੀ ਪਿਓਰ ਝੋਟੀ ਤੁਹਾਨੂੰ ਦਿਖਾਊਂਗਾ। ਹਾਲਾਂਕਿ ਜਿਹੜੀ ਮੁਰ੍ਹਾ ਨਸਲ ਵਾਲੀ ਝੋਟੀ ਹੈ, ਇਹ ਚੰਗੇ ਸੀਮਨ ਦੀ ਹੈ, ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਜਿਹੜੀ ਝੋਟੀ ਹੈ ਨੀਲੀ ਰਾਵੀ ਨਸਲ ਦੀ, ਇਹ ਵੀ ਬਹੁਤ ਸੋਹਣੀ ਹੈ, ਤੁਹਾਨੂੰ ਪਸੰਦ ਆਊਗੀ। ਜਿਹੜੇ ਵੀਰ ਭਰਾ ਮੇਲਿਆਂ ਤੇ ਕੰਮ ਕਰਦੇ ਆ, ਉਹਨਾਂ ਨੂੰ ਦੋਸਤੋ ਇਹ ਨੀਲੀ ਵਾਲੀ ਕੱਟੀ ਬਹੁਤ ਪਸੰਦ ਆਊਗੀ, ਠੀਕ ਹੈ ਜੀ। ਇਹ ਦੋਵੇਂ ਨਗ ਦੋਸਤੋ ਤੋਰ ਲੈਂਦੇ ਆ, ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਵੇ। ਹਾਲਾਂਕਿ ਦੋਵੇਂ ਨਗ ਹੀ ਤੁਹਾਨੂੰ ਪਸੰਦ ਆਉਣਗੇ, ਖਰੀਦਣਾ ਨਾ ਖਰੀਦਣਾ ਇੱਕ ਵੱਖਰੀ ਗੱਲ ਆ, ਪਰ ਨਗ ਤੁਹਾਨੂੰ ਪਸੰਦ ਆਉਣਗੇ। ਅੱਜ ਇਦਾਂ ਦੇ ਨਗ ਤੁਹਾਨੂੰ ਦਿਖਾਊਂਗਾ ਇਹ ਦੋਵੇਂ, ਠੀਕ ਹੈ। ਥਣਾਂ ਥੁਣਾਂ ਦੀਆਂ ਵੀ ਬਹੁਤ ਕਮਾਲ ਦੀਆਂ ਹੋਣਗੀਆਂ ਦੋਵੇਂ ਝੋਟੀਆਂ ਹੀ। ਰੇਟ ਬਾਈ ਤੋਂ ਪੁੱਛ ਲਾਂਗੇ, ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਵੇ ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਵਧੀਆ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ, ਵਿਕਰੀ ਵਾਸਤੇ। ਮੈਂ ਕਿਹਾ ਆਪਾਂ ਤਾਂ ਲੋਕਾਂ ਦੀ ਸੇਵਾ ਤੇ ਆ, ਚੰਗੇ ਜਾਨਵਰ ਮਿਲਦੇ ਨਹੀਂ, ਕਹਿੰਦੇ ਕਿ ਅਸੀਂ ਲੱਭਦੇ ਆ ਨੀਲੀ ਰਾਵੀ ਦਾ ਚੰਗਾ ਜਾਨਵਰ ਨਹੀਂ ਮਿਲਦਾ।
ਨਹੀਂ ਨਹੀਂ ਬਿਲਕੁਲ। ਹਾਂਜੀ।
ਮੈਂ ਸੇਵਾ ਕਰੀਏ ਆਪਾਂ ਕਿਸਾਨ ਭਰਾਵਾਂ ਦੀ, ਹਨਾ, ਲਿਆ ਕੇ ਦਈਏ ਚੰਗੀਆਂ ਝੋਟੀਆਂ।
ਨਹੀਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਬੜੀ ਸੋਹਣੀ ਹੈ ਝੋਟੀ, ਮੈਨੂੰ ਬਹੁਤ ਪਸੰਦ ਆਈ ਹੈ।
ਹਾਂ,
ਬਾਕੀ ਜਿਹੜੇ ਵੀਰ ਭਰਾ ਖਰੀਦਦਾਰੀ ਕਰਨਗੇ ਉਹਨਾਂ ਨੂੰ ਵੀ ਦੋਸਤੋ ਪਸੰਦ ਆਊਗੀ। ਦੋ ਨਗ ਹੈਗੇ ਆ ਬਾਈ, ਇੱਕ ਤਾਂ ਮੋਰਾ ਨਸਲ ਦੀ ਝੋਟੀ ਆ ਆਪਣੇ ਕੋਲੇ ਹਨਾ? ਤੇ ਇੱਕ ਹਾਂ ਹਾਂਜੀ
ਇਹ ਵੀਰੇ ਬਾਈ ਅਮਰਜੀਤ, ਇਹ ਹੈਗੀ ਆ M29 ਦੀ, ਭਾਵੇਂ ਕੋਈ DNA ਕਰਾ ਸਕਦਾ ਵਾ, ਟੈਸਟ ਵੀ ਕਰਾ ਸਕਦਾ ਵਾ।
ਠੀਕ ਹੈ। ਅੱਛਾ, ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਮਾੜਾ ਜਿਹਾ ਕਨਫਰਮ ਕਰਾ ਦਿਓ।
ਹਾਂ, ਨਾਮ ਮੇਰਾ ਗੁਰਦਾਸ ਸਿੰਘ ਹੈ ਜੀ, ਪਿੰਡ ਬਰਗਾੜੀਆ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਹਾਂਜੀ ਠੀਕ ਹੈ। ਅੱਛਾ, ਦੋ ਨਗ ਅੱਜ ਹੈਗੇ ਆ, ਮੰਨ ਕੇ ਚੱਲ ਵੀ ਇੱਕ ਤਾਂ ਨੀਲੀ ਰਾਵੀ ਹੈ ਨਾ ਤੇ ਇੱਕ ਮੋਰਾ ਨਸਲ ਦੀ ਝੋਟੀ ਹੈ।
ਹਾਂਜੀ ਹਾਂਜੀ ਹਾਂਜੀ, ਦੋਨੇ ਬੰਨ ਵਾਲੀਆਂ ਸੀਮਨ ਲੈਣ ਨੂੰ ਤਿਆਰ ਆ ਦੋਵੇਂ।
ਠੀਕ ਹੈ।
ਹਾਂਜੀ,
ਅੱਛਾ, ਜਿਹੜੀ ਨੀਲੀ ਰਾਵੀ ਵਾਲੀ ਝੋਟੀ ਹੈ ਆਪਣੇ ਕੋਲੇ, ਕੀ ਡਿਟੇਲ ਹੈ ਬਾਈ, ਕਿੰਨੇ ਟਾਈਮ ਦੀ ਹੈ ਤੇ ਪਤਾ ਕੋਈ ਕਿਹੜੇ ਸੀਮਨ ਦੀ ਹੈ ਜਾਂ ਮਾਂ ਵਗੈਰਾ ਕੁਝ ਪਤਾ ਹੋਵੇ ਇਹਦਾ?
ਇਹ ਯਾਰ ਆਪਾਂ ਤਾਂ ਜਾਣੀ ਕਿ ਆਪਾਂ ਨੂੰ ਜੇ 10 ਵੀ ਦੇਵੇ ਹੈਨਾ, ਆਪਾਂ ਜਾਣੀ ਕਿ ਉਸ ਗੱਲ ਤੇ ਯਕੀਨ ਨਹੀਂਗਾ।
ਹਾਂਜੀ ਹਾਂਜੀ। ਹੂੰ ਹੂੰ।
ਉਹ ਤਾਂ ਮੈਂ ਜਾਣੀ ਕਿ ਸਟਰਾ ਵੇਖਿਆ ਆਪ, ਤੇ ਉਹ ਕਹਿੰਦਾ ਟੈਸਟ ਕਰਾ ਸਕਦਾ, ਤੇ ਇਹਦਾ ਆਪਾਂ ਜਾਣੀ ਕਿ ਨਾ ਤਾਂ ਪਤਾ ਆਪਾਂ ਨੂੰ ਕੋਈ ਜਾਣੀ ਕਿ ਕਿਸੇ ਗੱਲ ਦਾ, ਤੇ ਉਹ ਜਾਣੀ ਕਿ ਆਪਾਂ ਨੂੰ ਹਾਂ ਦਿਲ ਨੂੰ ਜਚੀ ਤੇ ਝੋਟੀ ਆਪਾਂ ਖਰੀਦ ਲਿਆਂਦੀ ਆ, ਤੈਨੂੰ ਪਤਾ ਯਾਰ।
ਅੱਛਾ ਅੱਛਾ ਅੱਛਾ, ਵੀ ਸੁਨੱਖਾਪਣ ਵੇਖ ਕੇ। ਠੀਕ ਹੈ। ਨਹੀਂ ਨਹੀਂ ਬਿਲਕੁਲ ਬਿਲਕੁਲ। ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂ, ਇਹ ਟਾਈਮ ਦੀ ਹੈਗੀ 2.25 ਸਾਲ ਦੀ। ਹਾਂ, ਜਿੰਨਾ ਦੇ ਯਾਰ ਨਾਂ ਬਣੇ ਆ, ਉਹ ਕਿਹੜਾ ਕੋਈ ਢਿੱਡ ਚੋਂ ਨਾਂ ਧਰ ਕੇ ਆਇਆ, ਦੁਨੀਆ ਦੇ ਆ ਕੇ ਧਰਿਆ ਉਹਨਾਂ ਦੇ ਵੀ ਨਾਂ, ਹਨਾ।
2.25 ਸਾਲ ਦੀ ਹੈ। ਨਹੀਂ ਨਹੀਂ ਬਿਲਕੁਲ।
ਹਾਂ, ਇਹਦਾ ਵੀ ਧਰ ਲਓ ਜੋ ਮਰਜ਼ੀ ਆ।
ਦੋਸਤੋ
ਹਾਂ
ਬਾਕੀ ਫੇਸ ਕੁਆਲਿਟੀ ਦੇਖੋ ਤੇ ਅੱਖਾਂ ਐਨ ਗੁਲਾਬੀ ਤੇ ਦੋਸਤੋ ਨੀਲੀਆਂ ਹੋਣਗੀਆਂ। ਵੈਸੇ ਝੋਟੀਆਂ ਦੋਵੇਂ ਹੀ ਬਿਲਕੁਲ ਠੰਡੇ ਸੁਭਾਅ ਦੀਆਂ ਹੋਣਗੀਆਂ। ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਕੱਟੀ ਨੇ, ਨਾਲ ਹੀ ਗੋਲ ਕੀਤਾ ਹੋਇਆ ਦੋਸਤੋ ਸਿੰਗ।
ਤੇ ਉਮਰੋਂ ਬਾਈ ਕਿੰਨੀ ਕੁ ਹੋਊਗੀ ਇਹ?
ਇਹ 2.25 ਸਾਲ ਹੈ, ਜਾਣੀ ਕਿ ਕੱਲ ਪਰਸੋਂ ਦੰਦ ਸਿੱਟੇ ਆ ਇਹਨਾਂ ਤੋਂ।
ਅੱਛਾ, ਦੰਦ ਸਿੱਟੇ ਆ।
ਹਾਂ, ਜਾਣੀ ਕਿ ਖੀਰਿਆਂ 'ਚ ਹੀ ਹੈ ਹਜੇ, ਕੱਚੀ ਦੋਂਦੀ ਹੈ।
ਅੱਛਾ, ਬਰਾਬਰ ਤਾਂ ਨਹੀਂ ਕੀਤੇ ਹਜੇ?
ਨਹੀਂ, ਹਜੇ ਤਾਂ ਜਾਣੀ ਕਿ ਕੱਢੇ ਵੀ ਨਹੀਂਗੇ।
ਹਾਂ, ਬਾਕੀ ਦੋਸਤੋ ਦੰਦ ਤੁਸੀਂ ਹੋ ਸਕਦਾ ਵੀ ਚੈੱਕ ਕਰ ਸਕਦੇ ਹੋ, ਹਜੇ ਦੰਦ ਕੱਢੇ ਵੀ ਨਹੀਂਗੇ ਤੇ ਦੋਂਦ ਵਾਲੇ ਦੰਦ ਸਿੱਟੇ ਹੀ ਆ ਹਜੇ।
ਆ ਵੇ ਤੁਸੀਂ ਸਾਹਮਣੇ ਦੇ। ਹਾਂ ਹਾਂ,
ਵੈਸੇ ਕੱਦ ਕਾਠ ਸਹੀ ਆ, 2.25 ਸਾਲ ਉਮਰ ਹੈ, ਠੀਕ ਹੈ, ਸੰਵੀ ਚੰਗੀ ਹੈ, ਰਾਜੀ ਆ ਦੋਸਤੋ ਝੋਟੀ ਤੇ ਮਾਰਕਿੰਗ ਵੀ ਬਿਲਕੁਲ ਜਾਇਜ਼ ਜੀ ਹੋਊਗੀ।
ਹਾਂਜੀ।
ਤੇ ਰੇਟ ਬਾਈ ਫਿਰ ਕਿਵੇਂ ਹੋਣਗੇ ਇਹਨਾਂ ਦੇ?
ਰੇਟ ਜੋੜੇ ਦਾ ਫੋਨ ਤੇ ਹੀ ਹੋਊਗਾ ਜੀ।
ਫੋਨ ਤੇ ਹੋਊਗਾ? ਮੈਂ ਤਾਂ ਕਹਿੰਦਾ ਦੱਸ ਦੀ ਯਾਰ, ਜਿਹਨੂੰ ਲੋੜ ਹੋਈ ਆਪਦੇ ਹਿਸਾਬ ਨਾਲ ਗੱਲ ਕਰ ਲੈਂਦਾ ਅਗਲਾ।
ਹਾਂਜੀ, ਕੋਈ ਨਾ। ਨਹੀਂ, ਕੋਈ ਨਾ, ਆਪਾਂ ਜਾਣੀ ਕਿ ਖਰੀਦਦੇ ਆ ਨਾ ਪਸ਼ੂ, ਉਹ ਥੋੜਾ ਜਿਹਾ ਅਸਰ ਪੈਂਦਾ ਗੱਲ ਤੇ।
ਅੱਛਾ ਅੱਛਾ, ਜਾਇਜ਼ ਹੀ ਹੋਊਗਾ, ਠੀਕ ਆ, ਠੀਕ ਹੈ ਦੋਸਤੋ।
ਕੋਈ ਗੱਲ ਨਹੀਂ, ਆਪਾਂ ਜਾਇਜ਼ ਹੀ ਦੇਵਾਂਗੇ ਝੋਟੀਆਂ, ਮੋੜਦੇ ਨਹੀਂਗੇ ਯਾਰ ਆਪਾਂ।
ਬਾਕੀ ਸੰਵੀ ਹੈ ਝੋਟੀ, ਬਹੁਤ ਸੋਹਣੀ ਰਾਜੀ ਆ, ਠੀਕ ਹੈ ਜੀ, ਕਿਸੇ ਪਾਸਿਓਂ ਨਹੀਂ ਖੁੰਝੀ। ਬਾਕੀ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਝੋਟੀ ਚੰਗੀ ਆ ਤੇ ਵੈਸੇ ਸੀਮਨ ਲੈਣ ਲਈ ਬਿਲਕੁਲ ਤਿਆਰ ਆ। ਗੋਲ ਸਿੰਗ ਦੀ ਆ ਦੋਸਤੋ, ਚਿੱਟੇ ਫੇਸ ਦੇ ਵਿੱਚ ਆ, ਅੱਖਾਂ ਦੋਵੇਂ ਨੀਲੀਆਂ। 2.25 ਸਾਲ ਉਮਰ ਆ ਦੋਸਤੋ, ਦੋਂਦ ਵਾਲੇ ਦੰਦ ਹਜੇ ਸਿੱਟੇ ਹੀ ਆ, ਠੀਕ ਹੈ। ਪੁੜੇ ਪਾੜੇ ਦੇਖੋ ਬਿਲਕੁਲ ਚੱਕਵਿਆਂ ਦੀ ਹੋਊਗੀ। ਵੈਸੇ ਥਣ ਵੀ ਤੁਹਾਨੂੰ ਚੈੱਕ ਕਰਾ ਦਿੰਨਾ, ਠੀਕ ਹੈ ਜੀ। ਤੇ ਬਾਕੀ ਨੀਲੀ ਵਾਲੇ ਕਰੈਕਟਰ ਸਾਰੇ ਪ੍ਰੋਪਰ ਚੰਗੇ ਆ, ਪੂਛ ਪਾਛ ਵੀ ਚੰਗੀ ਆ, ਠੀਕ ਹੈ।
ਕੋਈ ਨਾ ਕਰਾ,
ਤੇ ਥੋੜਾ ਜਿਹਾ ਦਿੱਕਤ ਕਰਦੀ ਆ ਵੈਸੇ। ਥਣ ਦੋਸਤੋ ਚਾਰ ਹੀ ਹੋਣਗੇ ਵਧੀਆ।
ਕੋਈ ਨਾ, ਵਿਖਾ ਦਿੰਦਾ ਮੈਂ।
ਬਾਕੀ ਥਣ ਝੋਲੀ ਚੰਗੀ ਆ ਥਣਾਂ ਦੇ ਵਿੱਚ ਤੇ ਹਾਂ ਪੂਛ ਵਗੈਰਾ ਵੀ ਸੋਹਣੀ ਹੈ।
ਆਇਆ ਵੀਰੇ, ਵੇਖ ਲੈ।
ਆ ਲਓ ਜੀ, ਚਾਰ ਵਧੀਆ ਥਣ ਹੋਣਗੇ ਨਿਖੜਵੇ ਤੇ ਬਾਕੀ ਪੂਛ ਬਿਲਕੁਲ ਭਾਰੀ ਤੇ ਲੰਬਾਈ ਦੇ ਵਿੱਚ ਆ।
ਹਾਂ,
ਨੀਲੀ ਰਾਵੀ ਨਸਲ ਦੇ ਵਿੱਚ ਆ ਦੋਸਤੋ ਇਹ ਝੋਟੀ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਇਹ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆ। ਇਸ ਤੋਂ ਇਲਾਵਾ ਬਾਈ ਇੱਕ ਮੋਹਰਾ ਨਸਲ ਦੀ ਝੋਟੀ ਆਪਣੇ ਕੋਲੇ, ਇਹ ਕਿੰਨੇ ਕੁ ਟਾਈਮ ਦੀ ਹੋਊਗੀ?
ਇਹ 2 ਸਾਲ ਦੀ ਹੈ ਵੀਰੇ, ਬਣਨ ਵਾਲੀ ਆ ਝੋਟੀ।
ਅੱਛਾ, ਉਹ ਆਮ ਹੀ ਆਪਾਂ ਦੇਖਦੇ ਹਾਂ ਵੀ ਘਰਾਂ ਦੇ ਵਿੱਚ ਸੰਗਲ ਪਾਏ ਹੁੰਦੇ, ਥੋੜਾ ਜਿਹਾ ਕਈ ਵਾਰੀ ਪਸ਼ੂ ਓਪਰਾ ਕਰ ਜਾਂਦਾ, ਡਰ ਜਾਂਦਾ। ਇਹ ਤੁਹਾਨੂੰ ਦੂਜੇ ਨੰਬਰ ਵਾਲੀ ਝੋਟੀ ਦਿਖਾਈ ਆ। ਵੈਸੇ ਠੰਡੇ ਸੁਭਾਅ ਦੀ ਹੋਊਗੀ ਤੇ ਤਲਿਆਰੇ ਦੀ ਥੋੜੀ ਜਿਹੀ ਔੜ ਕਰਦੀ ਹੈ। ਵੈਸੇ ਕੱਦ ਕਾਠ ਸੋਹਣਾ, ਬਣਨ ਲਈ ਬਿਲਕੁਲ ਤਿਆਰ ਹੈ। ਉਮਰੋਂ ਬਾਈ ਕਿੰਨੀ ਕੁ ਹੈ ਇਹ?
ਉਮਰ 2 ਸਾਲ ਆ ਵੀਰੇ।
ਖੀਰੀ ਹੋਊਗੀ ਇਹਦਾ?
ਹਾਂ ਹਾਂ, ਖੀਰੀ ਆ, ਦੁੱਧ ਵਾਲੇ ਦੰਦਾਂ 'ਚ ਹੀ ਹਜੇ ਤਾਂ।
ਠੀਕ ਹੈ, ਦੰਦੋਂ ਦੋਸਤੋ ਖੀਰੀ ਹੈ।
ਉਹ ਵੀ ਖੀਰਿਆਂ 'ਚ ਹੀ ਆ, ਜਾਣੀ ਕਿ ਉਹਨੇ ਵੀ ਹੁਣੇ ਹੀ ਸੱਟਿਆ ਕੱਲ ਪਰਸੋਂ।
ਅੱਛਾ ਠੀਕ ਹੈ ਦੋਸਤੋ, ਥਣ ਝੋਲੀ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੋਊਗੀ। M29 ਸੀਮਨ ਦੀ ਦੋਸਤੋ ਇਹ ਆਪ ਹੈ, ਠੀਕ ਹੈ ਜੀ। ਤੇ ਬਾਈ ਕਹਿੰਦਾ ਵੀ ਇੱਥੇ ਮੰਨ ਕੇ ਚੱਲੋ ਵੀ ਬਲੱਡ ਟੈਸਟ ਕਰਾਉਣਾ ਚਾਹੁੰਦਾ ਹੋਵੇ ਤਾਂ ਉਹ ਵੀ ਇੱਥੇ ਬਾਈ ਗਰੰਟੀ ਚੱਕਦੇ ਵੀ ਉਹ ਵੀ ਅਸੀਂ ਕਰਾ ਦਿਆਂਗੇ, ਠੀਕ ਹੈ। ਇਹ M29 ਦੀ ਝੋਟੀ ਹੈ, 2 ਸਾਲ ਉਮਰ, ਦੰਦੋਂ ਖੀਰੀ ਹੈ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੇ ਇੱਕ ਨਗ ਤੁਹਾਨੂੰ ਨੀਲੀ ਰਾਵੀ ਦਾ ਦਿਖਾਇਆ। ਦੋਵਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਪ੍ਰੋਪਰ ਤਸੱਲੀ ਦੇ ਨਾਲ ਖਰੀਦ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ।